Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਣੇ ਕੋਲ ਨਾ ਮੈਚਿੰਗ ਸੂਟ ਹੈ, ਇਹਦੇ ਨਾਲ ਵਾਈਟ ਕਲਰ ਦੀ ਪਲੇਨ ਕਲਰ ਪਲੇਨ ਸਲਵਾਰ ਹੈਗੀ ਤੇ ਇਹਦੇ ਆਪਾਂ ਨਾ ਤੁਹਾਨੂੰ ਨਾ ਡਿਜ਼ਾਈਨ ਕਰਕੇ ਦਿਖਾਵਾਂਗੇ। ਸੂਟ ਦੇ ਘੇਰੇ ਤੇ ਬਹੁਤ ਹੀ ਹੈਵੀ ਤੇ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਬਣਾਵਾਂਗੇ। ਇਸ ਡਿਜ਼ਾਈਨ ਨੂੰ ਬਣਾਉਣ ਲਈ ਇੱਕ ਤਾਂ ਆਪਾਂ ਔਰਗੈਂਜਾ ਵਾਲੀ ਲੈਸ ਲਈ ਹੈ ਚੌੜੀ ਤੇ ਇੱਕ ਬਰੀਕ ਲਈ ਹੈ, ਇੱਕ ਆਪਾਂ ਫਲਾਵਰ ਵਾਲੀ ਲੈਸ ਲਈ ਹੈ। ਇਹ ਆਪਾਂ ਕਰੀਮ ਜਿਹੇ ਕਲਰ ਦੀ ਲੈਸ ਲਈ ਹੈ ਤਿੰਨੇ। ਆਪਣੀ ਜਿਹੜੀ ਸਲਵਾਰ ਆ ਨਾਲ ਉਹ ਵੀ ਕਰੀਮ ਜਿਹੇ ਕਲਰ ਦੀ ਹੈ, ਵਾਈਟ ਨਹੀਂ ਹੈਗੀ ਗੀ ਜ਼ਿਆਦਾ। ਤੇ ਇਹਨੂੰ ਨੀਚੇ ਪਹਿਲਾਂ ਆਪਾਂ ਨਾ ਫੋਲਡ ਕਰ ਲਾਂਗੇ। ਇਸ ਤਰ੍ਹਾਂ ਫੋਲਡ ਕਰਕੇ ਤੇ ਇਹਨੂੰ ਆਪਾਂ ਦੋ ਇੰਚ ਫੋਲਡ ਕੀਤਾ, ਬਾਅਦ ਵਿੱਚ ਆਪਾਂ ਇਹਦੇ ਤੇ ਨਾ ਤਰਪਾਈ ਕਰ ਦਾਂਗੇ। ਜਿਹੜਾ ਆਪਾਂ ਹੁਣ ਫੋਲਡ ਕਰ ਦਿਆਂਗੇ ਨੀਚੋਂ ਘੇਰਾ। ਤੇ ਹੁਣ ਆਪਾਂ ਨਾ ਸਲਵਾਰ ਨਾਲ ਦੇ ਕੱਪੜੇ ਦੇ ਨੀਚੇ ਨਾ ਪੇਪਰ ਪੇਸਟਿੰਗ ਲਾ ਕੇ ਤੇ ਇਹ ਆਪਾਂ ਪੰਜ ਇੰਚ ਵੈਸੇ ਪੱਟੀ ਲਈ ਹੈਗੀ, ਆਪਾਂ ਨੂੰ ਚਾਹੀਦੀ ਤਾਂ ਚਾਰ ਕੁ ਇੰਚ ਹੈ, ਇੰਚ ਕੇ ਵੈਸੇ ਵੱਧ ਲੈ ਲਈ, ਬਾਅਦ ਵਿੱਚ ਆਪਾਂ ਕੱਟ ਲਾਂਗੇ, ਕੱਟ ਦਾਂਗੇ ਇਹਨੂੰ ਜਿਹੜੀ ਵੀ ਵੱਧ ਹੋਊਗੀ। ਤੇ ਆਪਾਂ ਨਾ ਜਿਹੜੀ ਨੀਚੇ ਫਿਰਕੀ ਦੇ ਵਿੱਚ ਪੰਜ ਪੰਜ ਲੜਾ ਧਾਗਾ ਪਾਇਆ, ਯਾਨੀ ਕਿ ਜਿਹੜੀ ਆਪਣੀ ਕਮੀਜ਼ ਸ਼ਰਟ ਦਾ ਕੱਪੜਾ ਬਲੂ ਕਲਰ ਦਾ ਵਿੱਚ ਰੰਗ ਕਲਰ ਹੈ ਉਵੇਂ ਦਾ ਆਪਾਂ ਵੀ ਯਾਨੀ ਕਿ ਰੀਲ ਦੇ ਨਾਲ, ਤੇ ਉੱਪਰ ਆਪਾਂ ਸਿੰਗਲ ਧਾਗਾ ਲਾਇਆ ਹੈਗਾ। ਤੇ ਇਹਦੇ ਨਾਲ ਨਾ ਆਪਾਂ ਸਿੱਧੀ ਸੀਨ ਲਾਈ ਹੈਗੀ, ਡੇਢ ਇੰਚ ਦਾ ਯਾਨੀ ਕਿ ਆਪਾਂ ਛੱਡ ਲਿਆ ਸੀ ਇੱਕ ਸਾਈਡ ਤੋਂ, ਡੇਢ ਇੰਚ ਛੱਡ ਕੇ ਕੱਪੜਾ ਤੇ ਫਿਰ ਆਪਾਂ ਵਿਚਕਾਰ ਰੱਖ ਕੇ ਇਹ ਸੀਨ ਲਾਈ ਹੈ। ਆਹ ਦੇਖੋ ਜੀ, ਇਹ ਆਪਣੀ ਇਸ ਤਰ੍ਹਾਂ ਆਪਾਂ ਲਾ ਲਈ ਸੀਨ। ਉਸ ਤੋਂ ਬਾਅਦ ਫਿਰ ਆਪਾਂ ਡੇਢ ਇੰਚ ਦਾ ਗੈਪ ਛੱਡ ਕੇ ਆਪਾਂ ਨਿਸ਼ਾਨ ਲਾ ਰੱਖੀ ਹੈ ਡੇਢ ਡੇਢ ਇੰਚ ਤੇ, ਤੁਸੀਂ ਵੀ ਇਸ ਤਰ੍ਹਾਂ ਨਿਸ਼ਾਨ ਲਾ ਲਿਓ, ਤੁਹਾਨੂੰ ਦਿਸਦੇ ਨਹੀਂ ਹੋਣਗੇ। ਤੇ ਡੇਢ ਇੰਚ ਦੇ ਗੈਪ ਦੇ ਉੱਪਰ ਹੀ ਆਪਾਂ ਫਿਰ ਤੋਂ ਇੱਕ ਸੀਨ ਫਿਰ ਤੋਂ ਫੇਰ ਲਾ ਲਈ। ਤੇ ਫਿਰ ਨਾ ਇਹਦੇ ਵਿਚਕਾਰ ਦੀ ਇੱਕ ਵਾਰੀ ਇੱਕ ਵਾਰੀ ਇਹਦੇ ਵਿਚਕਾਰ ਦੀ ਆਪਾਂ ਇੱਕ ਸੀਨ ਹੋਰ ਕੱਢ ਲਾਂਗੇ, ਉਹ ਹੋ ਜੂਗੀ ਯਾਨੀ ਕਿ ਪੌਣੇ ਇੱਕ ਇੰਚ ਤੇ ਹੋ ਜੂਗੀ। ਡੇਢ ਇੰਚ ਤੇ ਜਿਹੜੀ ਆਪਾਂ ਇਹ ਕੀਤੀ ਹੈ ਇਹਦੇ ਬਿਲਕੁਲ ਵਿਚਕਾਰ ਰੱਖ ਕੇ ਤੇ ਇੱਕ ਸੀਨ ਹੋਰ ਹੋਪ ਕਰ ਲਾਂਗੇ। ਜਿਹੜਾ ਪੱਟੀ ਦਾ ਐਕਸਟਰਾ ਕੱਪੜਾ ਹੋਊ ਆਪਾਂ ਬਾਅਦ ਵਿੱਚ ਕੱਟ ਦਾਂਗੇ। ਇਹ ਤਿੰਨ ਆਪਾਂ ਯਾਨੀ ਕਿ ਉਹ ਲਾ ਲਈਏ। ਤੇ ਹੁਣ ਆਪਾਂ ਨਾ ਫਿਰ ਫਿਰਕੀ 'ਚ ਪਾ ਲਾਂਗੇ ਕਿ ਸਿੰਗਲ ਧਾਗਾ ਨੀਚੇ। ਤੇ ਫਿਰ ਇਸ ਤੋਂ ਬਾਅਦ ਆਪਾਂ ਨਾ ਜਿਹੜੀ ਲੈਸ ਹੈਗੀ ਫਲਾਵਰ ਵਾਲੀ, ਇਹਦੇ ਵਿੱਚ ਲੈਸ ਆਹ ਸੌਰੀ ਫਲਾਵਰ ਕੱਟ ਲਏ। ਫਲਾਵਰ ਕੱਟ ਕੇ ਇੱਕ ਇੱਕ ਫਲਾਵਰ ਨੂੰ ਨਾ ਇਹਦੇ ਉੱਪਰ ਰੱਖ ਲਾਂਗੇ, ਜਿਹੜੀ ਆਪਾਂ ਬਲੂ ਕਲਰ ਦੀ ਲਾਈਨ ਯਾਨੀ ਕਿ ਮਸ਼ੀਨ ਦੇ ਨਾਲ ਆਪਾਂ ਉਹ ਕੀਤੀ ਹੈ, ਇਹਦੇ ਉੱਪਰ ਰੱਖ ਕੇ ਇੱਕ ਇੱਕ ਫਲਾਵਰ ਦੋ ਦੋ ਇੰਚ ਦੇ ਗੈਪ ਤੇ ਰੱਖਿਆ ਇਹ ਆਪਾਂ ਫਲਾਵਰ, ਵਿਚਕਾਰਲੀ ਦੂਰੀ ਆਪਾਂ ਦੋ ਇੰਚ ਰੱਖੀ ਹੈ ਇਹਦੇ।
ਇਸ ਤਰ੍ਹਾਂ ਹੀ ਦੋ ਦੋ ਇੰਚ ਦੇ ਉੱਤੇ ਆਪਾਂ ਇਹਨਾਂ ਨੂੰ ਫਲਾਵਰਾਂ ਨੂੰ ਰੱਖੀ ਚੱਲਾਂਗੇ। ਆਪਾਂ ਉਨੇ ਉਨੇ ਫਲਾਵਰ ਹੀ ਨਾਲ ਦੀ ਨਾਲ ਕੱਟਾਂਗੇ ਜਿੰਨੇ ਜਿੰਨੇ ਆਪਾਂ ਨੂੰ ਚਾਹੀਦੇ ਹੈਗੇ। ਜ਼ਿਆਦਾ ਫਲਾਵਰ ਨਹੀਂ ਆਪਾਂ ਉਹ ਕਰਦੇ, ਪਹਿਲਾਂ ਨਹੀਂ ਕੱਟ ਕੇ ਰੱਖਦੇ, ਫਿਰ ਲੈਸ ਖਰਾਬ ਹੋ ਜਾਂਦੀ ਕਈ ਵਾਰੀ, ਵੱਧ ਕੱਟ ਲਾਂਗੇ ਤਾਂ। ਜਿੰਨੇ ਜਿੰਨੇ ਆਪਾਂ ਜਿੰਨਾ ਆਪਾਂ ਨੂੰ ਜ਼ਰੂਰਤ ਹੋਊਗੀ ਆਪਾਂ ਉਨੇ ਨਾਲ ਦੀ ਨਾਲ ਕੱਟ ਲੈਂਦੇ ਹਾਂ। ਇਸ ਤਰ੍ਹਾਂ ਹੀ ਆਪਾਂ ਨਾ ਸਾਰਿਆਂ ਨੂੰ ਰੱਖੀ ਚੱਲਾਂਗੇ ਦੋ ਦੋ ਇੰਚ ਦੇ ਗੈਪ 'ਤੇ। ਤੇ ਹੁਣ ਨਾ ਆਪਾਂ ਦੂਸਰੀ ਲਾਈਨ 'ਤੇ ਜਿਹੜੀ ਯਾਨੀ ਕਿ ਦੂਜੀ ਲਾਈਨ 'ਤੇ ਤੁਸੀਂ ਆਪ ਦੇਖੋ, ਆਪਾਂ ਜਿਹੜੇ ਦੋ ਇੰਚ ਦਾ ਗੈਪ ਛੱਡਿਆ ਸੀ ਵਿਚਕਾਰ, ਉਹਨਾਂ ਦੇ ਉਸ ਗੈਪ ਦੇ ਵਿਚਕਾਰ ਇਹਨਾਂ ਨੂੰ ਰੱਖ ਲਾਂਗੇ ਦੂਜੀ ਲਾਈਨ 'ਚ ਫਲਾਵਰਾਂ ਨੂੰ। ਇਸ ਤਰ੍ਹਾਂ ਹੀ ਦੋ ਦੋ ਇੰਚ ਦੇ ਗੈਪ ਦੇ ਉੱਤੇ, ਇਹ ਵੀ ਦੋ ਦੋ ਇੰਚ ਦਾ ਗੈਪ ਹੀ ਆਪਾਂ ਲਿਆ ਹੈਗਾ, ਪਰ ਜਿਹੜੇ ਦੋ ਇੰਚ ਤੇ ਪਹਿਲਾਂ ਆਪਾਂ ਗੈਪ ਪਹਿਲਾਂ ਫਲਾਵਰ ਆ ਉਹਨਾਂ ਦੇ ਵਿਚਕਾਰ ਰੱਖ ਲਿਆ। ਦੇਖੋ ਇਸ ਤਰ੍ਹਾਂ ਆਪਾਂ ਲਾ ਲਈ ਇਹ ਸਾਰੀ ਪੱਟੀ ਦੇ ਉੱਤੇ, ਤੇ ਕਿੰਨਾ ਸੋਹਣਾ ਇਹ ਬਣ ਗਏ ਜੀ। ਤੇ ਹੁਣ ਲੈ ਲਾਂਗੇ ਆਪਾਂ ਕਮੀਜ਼ ਵਾਲਾ ਕੱਪੜਾ। ਆਪਾਂ ਨਾ ਨੀਚੇ ਅੱਠ ਇੰਚ ਰੱਖ ਲਿਆ ਸੀ, ਜਿਹੜਾ ਨੀਚੋਂ ਮੋੜਿਆ ਗਾ ਅੱਠ ਇੰਚ ਇਸ ਤਰ੍ਹਾਂ ਕੱਪੜੇ ਨੂੰ ਅਲੱਗ ਕਰ ਲਿਆ ਸੀਗਾ, ਘੇਰੇ ਨੂੰ ਨੀਚੋਂ ਅਲੱਗ ਕਰਕੇ ਆਹ ਦੇਖੋ ਜੀ ਅੱਠ ਇੰਚ ਲਿੱਤਾ ਆਪਾਂ ਇਹ, ਤੇ ਇਹਨੂੰ ਕੱਟ ਲਿਆ ਸੀ। ਕੱਟ ਕੇ ਆਪਾਂ ਉੱਪਰਲਾ ਪਾਸਾ ਅਲੱਗ ਕਰਤਾ, ਨੀਚੇ ਵਾਲਾ ਰੱਖ ਲਿਆ, ਜਿੱਥੇ ਆਪਾਂ ਘੇਰਾ ਫੋਲਡ ਕੀਤਾ ਉਹ ਵਾਲੀ ਸਾਈਡ ਆਪਾਂ ਰੱਖ ਲਈ। ਤੇ ਹੁਣ ਆਪਾਂ ਉਹਨੂੰ ਉਲਟਾ ਕਰਕੇ ਰੱਖ ਲਿਆ। ਤੇ ਆਹ ਜਿਹੜੀ ਲੈਸ ਹੈਗੀ ਇਹਨੂੰ ਵੀ ਆਪਾਂ ਨਾ ਇਸ ਤਰ੍ਹਾਂ ਉੱਪਰ ਤਾਂ ਸਿੱਧਾ ਪਾਸਾ ਰੱਖ ਲਾਂਗੇ, ਇਸ ਤਰ੍ਹਾਂ ਰੱਖ ਲਾਂਗੇ, ਸੌਰੀ ਨੀਚੇ ਆਪਾਂ ਸਿੱਧਾ ਪਾਸਾ ਰੱਖ ਲਾਂਗੇ, ਉੱਪਰ ਆਪਾਂ ਉਲਟਾ ਪਾਸਾ ਰੱਖ ਕੇ ਨਾ ਲੈਸ ਦਾ, ਤੇ ਇਸ ਤਰ੍ਹਾਂ ਲੈਸ ਨੂੰ ਅਟੈਚ ਕਰ ਲਾਂਗੇ ਇਹਦੇ ਉੱਪਰ ਜਮਾ ਸਿਰੇ ਸਿਰੇ ਤੇ ਰੱਖ ਕੇ, ਬਿਲਕੁਲ ਨੀਚੇ ਘੇਰੇ ਦੀ ਜਿਹੜੀ ਇਹ ਚੌੜੀ ਲੈਸ ਹੈਗੀ, ਜਮਾ ਸਿਰੇ ਸਿਰੇ ਦੇ ਉੱਤੇ ਆਪਾਂ ਸੀਨ ਲਾਵਾਂਗੇ ਬਿਲਕੁਲ ਹੀ। ਤੁਸੀਂ ਹੌਲੀ ਹੌਲੀ ਲਾ ਲਿਓ ਜੇ ਤੁਹਾਡੇ ਤੋਂ ਜਮਾ ਸਿਰੇ ਤੇ ਨਾ ਇਸ ਤਰ੍ਹਾਂ ਵੀ ਲੱਗੂਗੀ, ਤੇ ਹੌਲੀ ਹੌਲੀ ਲਾ ਲਿਓ। ਇਸ ਤਰ੍ਹਾਂ ਜਮਾ ਸਿਰੇ ਸਿਰੇ ਤੇ ਲਾਉਣੀ ਹੈ ਸੀਨ। ਉਸ ਤੋਂ ਬਾਅਦ ਜਿਹੜੀ ਆਪਾਂ ਪੱਟੀ ਕੱਟੀ ਹੈਗੀ ਇਹ ਵਾਲੀ ਪੱਟੀ ਲਵਾਂਗੇ, ਸੌਰੀ ਜਿਹੜੀ ਆਪਾਂ ਪੱਟੀ ਦੇ ਉੱਪਰ ਡਿਜ਼ਾਈਨ ਕੀਤਾ ਉਹ ਵਾਲੀ ਪੱਟੀ ਲਵਾਂਗੇ। ਇਹਦੇ ਤੋਂ ਆਪਾਂ ਨਾ ਹੁਣ ਰੱਖਾਂਗੇ ਡੇਢ ਇੰਚ ਦਾ ਗੈਪ, ਇਸ ਤਰ੍ਹਾਂ ਡੇਢ ਇੰਚ ਦੇ ਗੈਪ ਤੇ ਨਿਸ਼ਾਨ ਲਾ ਲਾਂਗੇ ਸਾਰੇ ਦੇ ਵਿੱਚ ਹੀ। ਤੇ ਜਿਹੜੀ ਪੱਟੀ ਆਪਾਂ ਜਿਹਦੇ ਤੇ ਡਿਜ਼ਾਈਨ ਕੀਤਾ ਸੀ, ਫਲਾਵਰ ਲਾਏ ਸੀ, ਹੁਣ ਉਹਨੂੰ ਲੈ ਲਾਂਗੇ ਤੇ ਉਹਨੂੰ ਆਪਾਂ ਇਹਦੇ ਉੱਪਰ ਰੱਖ ਦਾਂਗੇ। ਰੱਖ ਕੇ ਫਿਰ ਨਾ ਇੱਕ ਆਪਾਂ ਫਲਾਵਰ ਵਾਲੀ ਲੈਸ ਲੈ ਲਾਂਗੇ ਇਸ ਤਰ੍ਹਾਂ।
ਤੇ ਬਿਲਕੁਲ ਇਹਦੇ ਸਿਰੇ ਸਿਰੇ ਦੇ ਉੱਪਰ ਆਪਾਂ ਸੀਨ ਲਾ ਦਾਂਗੇ। ਜਿਹੜਾ ਆਪਾਂ ਇਹ ਡਿਜ਼ਾਈਨ ਪਾ ਰਹੇ, ਥੋੜ੍ਹਾ ਜਿਹਾ ਬਾਅਦ ਵਿੱਚ ਆਪਾਂ ਇਹ ਡਿਜ਼ਾਈਨ ਨੂੰ ਚੇਂਜ ਕੀਤਾ, ਕਿਵੇਂ ਕੀਤਾ ਇਹ ਤੁਹਾਨੂੰ ਆਪਾਂ ਅਖੀਰ 'ਤੇ ਦੱਸਾਂਗੇ। ਇਹਨੂੰ ਆਪਾਂ ਚੇਂਜ ਕਰਤਾ ਸੀ ਥੋੜ੍ਹਾ ਜਿਹਾ। ਆਪਾਂ ਨੂੰ ਥੋੜ੍ਹੀ ਜਿਹੀ ਪੱਟੀ ਇਹ ਜਿਹੜੀ ਆਪਾਂ ਲਾ ਰਹੇ ਹਾਂ, ਇਹ ਥੋੜ੍ਹੀ ਜਿਹੀ ਚੌੜੀ ਲੱਗ ਰਹੀ ਸੀ, ਇਸ ਕਰਕੇ ਥੋੜ੍ਹਾ ਜਿਹਾ ਚੇਂਜ ਕੀਤਾ ਆਪਾਂ ਇਹ ਡਿਜ਼ਾਈਨ। ਅੱਗੋਂ ਪਿੱਛੇ ਅੱਗੋਂ ਤੁਹਾਨੂੰ ਅੱਗੇ ਆਪਾਂ ਦਿਖਾ ਦਾਂਗੇ ਵੀਡੀਓ ਦੇ ਵਿੱਚ ਵੀ ਆਪਾਂ ਕੀ ਚੇਂਜ ਕੀਤਾ ਇਹਦੇ 'ਚ। ਹੁਣ ਆਪਾਂ ਫਿਰ ਤੋਂ ਇੱਕ ਵਾਰੀ ਫਿਰ ਤੋਂ ਫਲਾਵਰ ਵਾਲੀ ਲੈਸ ਲੈ ਲਾਂਗੇ। ਇਹ ਆਪਣੀ ਸਿਸਟਰ ਇੱਕ ਯੂ ਐਸ ਏ ਰਹਿੰਦੀ ਆ, ਉਹਦੇ ਵਾਸਤੇ ਉਹਦਾ ਸੂਟ ਆਪਾਂ ਇਹ ਰੈਡੀ ਕਰ ਦਿਆਂਗੇ। ਆ ਦੇਖੋ ਜੀ, ਇਹ ਆਪਾਂ ਲਾ ਲਿਆ। ਹੁਣ ਨਾ ਆਪਾਂ ਫਿਰ ਤੋਂ ਯਾਨੀ ਕਿ ਜਿਹੜੀ ਨੀਚੇ ਜਮ੍ਹਾਂ ਲਾਈ ਹੈ ਲੈਸ, ਉਹ ਵਾਲੀ ਲੈਸ ਲਵਾਂਗੇ ਤੇ ਇਹਨੂੰ ਨਾ ਰੱਖ ਲਾਂਗੇ, ਇਹਦਾ ਸਿੱਧਾ ਪਾਸਾ ਉੱਤੇ ਉੱਪਰ ਸਿੱਧਾ ਰੱਖ ਕੇ ਨਾ ਇਸ ਤਰ੍ਹਾਂ ਉਹਦੇ ਸਿਰੇ ਸਿਰੇ 'ਤੇ ਜੀ ਬਿਲਕੁਲ ਸੀਨ ਲਾ ਦਾਂਗੇ ਇੱਕ। ਬਿਲਕੁਲ ਜਮੀ ਸਿਰੇ 'ਤੇ ਲਾ ਕੇ ਸੀਨ। ਇਹਨੂੰ ਹੁਣ ਆਪਣਾ ਸਾਈਡ 'ਤੇ ਕਰ ਦਾਂਗੇ। ਹੁਣ ਲਵਾਂਗੇ ਜਿਹੜਾ ਆਪਾਂ ਉੱਪਰਲਾ ਪੀਸ ਸ਼ਰਟ ਦਾ, ਉਹ ਵਾਲਾ ਲਵਾਂਗੇ ਜਿਹੜਾ ਆਪਾਂ ਕੱਟ ਕੇ ਅਲੱਗ ਕੀਤਾ ਸੀ। ਦੇਖੋ ਇੰਨਾ ਇਹ ਡਿਜ਼ਾਈਨ ਇੰਨਾ ਸੋਹਣਾ ਬਣ ਗਿਆ। ਤੇ ਹੁਣ ਨਾ ਆਪਾਂ ਥੋੜ੍ਹਾ ਜਿਹਾ ਉਹ ਵਾਲਾ ਪੀਸ ਲੈ ਲਾਂਗੇ ਜਿਹੜਾ ਉੱਪਰਲਾ ਉੱਪਰਲਾ ਪੀਸ ਲੈ ਕੇ ਇਹਨੂੰ ਨਾ ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ ਦੂਰਾ ਗਾ ਆਪਣੇ ਕੋਲੇ। ਤੇ ਤੁਸੀਂ ਦੇਖਿਓ ਜੀ, ਆਪਾਂ ਨਾ ਇੱਧਰੋਂ ਤੇ ਇੱਧਰ ਤੱਕ ਇਹ ਪੰਜ ਇੰਚ ਲੈਤਾ, ਪੰਜ ਇੰਚ ਦੇ ਉੱਪਰ ਆਪਾਂ ਇਹਨੂੰ ਨਿਸ਼ਾਨ ਲਾਏ ਹੈ। ਤੇ ਇੱਧਰੋਂ ਵੀ ਆਪਾਂ ਯਾਨੀ ਕਿ ਇਹ ਇੱਧਰੋਂ ਵੀ ਆਪਾਂ ਪੰਜ ਇੰਚ ਲੈਤਾ ਗਾ ਤੇ ਪੰਜ ਇੰਚ ਦੇ ਉੱਤੇ ਨਾ ਨਿਸ਼ਾਨ ਲਾਏ ਇਹ। ਇਹ ਆਪਣੇ ਯਾਨੀ ਕਿ ਸ਼ਰਟ ਦਾ ਸਿੱਧਾ ਪਾਸਾ ਹੀ ਹੈ, ਉੱਥੇ ਕੱਟ ਲਾ ਲੈਂਦੇ ਆਪਾਂ ਥੋੜ੍ਹੀ ਜਿਹੀ ਕੈਂਚੀ ਦੇ ਨਾਲ, ਜਿੱਥੇ ਪੰਜ ਪੰਜ ਇੰਚ 'ਤੇ ਆਪਾਂ ਉਹ ਕੀਤਾ ਨਿਸ਼ਾਨ ਲਾਇਆ ਗਾ।
ਇਹ ਵਿਚਕਾਰ ਆਪਾਂ ਦਸ ਇੰਚ ਦੀ ਯਾਨੀ ਕਿ ਗੈਪ ਛੱਡਿਆ ਗਾ। ਆਪਾਂ ਹਜੇ ਯਾਨੀ ਕਿ ਇਹਨਾਂ ਦੇ ਇਹਦੇ ਉੱਪਰ ਨਾ ਕੋਈ ਕਟਿੰਗ ਨਹੀਂ ਕੀਤੀ। ਪਹਿਲਾਂ ਆਪਾਂ ਯਾਨੀ ਕਿ ਇਸ ਤਰ੍ਹਾਂ ਉਹ ਲਾ ਲਿਆ, ਉਸ ਤੋਂ ਬਾਅਦ ਆਪਾਂ ਕਟਿੰਗ ਕਰਾਂਗੇ। ਉਸ ਤੋਂ ਬਾਅਦ ਜੇ ਆਪਾਂ ਸੂਟ ਨੂੰ ਵੀ ਯਾਨੀ ਕਿ ਤਿਆਰ ਕਰਕੇ ਫਿਰ ਆਪਾਂ ਕਟਿੰਗ ਕਰਦੇ ਹਾਂ ਤਾਂ ਵੀ ਵਧੀਆ ਇੱਕ ਜਮਾਂ ਇੱਕੋ ਜਿਹੀ ਹੁੰਦੀ ਹੈਗੀ, ਕੋਈ ਫਰਕ ਨਹੀਂ ਰਹਿੰਦਾ। ਅਤੇ ਜਿਹੜਾ ਦਸ ਇੰਚ ਦਾ ਗੈਪ ਆਪਾਂ ਵਿਚਕਾਰ ਰੱਖਾਂਗੇ ਇਹਨਾਂ ਦੀ ਜਿਹੜੀਆਂ ਆਪਾਂ ਕਲੀਆਂ ਪਾਵਾਂਗੇ, ਵੀ ਜੇ ਆਪਾਂ ਬਾਅਦ ਵਿੱਚ ਇਹਦੇ 'ਚ ਪਲੇਟ ਪਾਉਣੀ ਹੈਗੀ, ਉਹ ਵੀ ਆਪਣੇ ਵਧੀਆ ਪਲੇਟ ਜਾਂ ਪਲੋਈਆਂ ਪਾਉਣੀਆਂ, ਕੋਈ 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 ਪਲੋਈਆਂ ਕਹਿੰਦਾ, ਕੋਈ ਪਲੇ ਪਲੇਟ ਵੀ ਕਹਿ ਦਿੰਦਾ, ਉਹ ਪਾਉਣੇ ਹੈਗੇ ਆਪਾਂ ਜਦੋਂ ਸ਼ਰਟ 'ਤੇ, ਤਾਂ ਉਹ ਉਹਨਾਂ ਦਾ ਗੈਪ ਵਿਚਾਰ ਦਸ ਇੰਚ ਛੱਡਦੇ ਹਾਂ ਆਪਾਂ ਜਦੋਂ, ਤਾਂ ਉਹ ਵਧੀਆ ਪੈ ਜਾਂਦੇ ਨੇ। ਆਪਣੀਆਂ ਪਲ ਜਿਹੜੀਆਂ ਪਾਉਂਦੇ ਆਪਾਂ ਕਲੀਆਂ ਸਾਈਡ 'ਤੇ ਰਹਿ ਜਾਂਦੀਆਂ ਨੇ। ਇਹਨੂੰ ਨਾ ਆਪਾਂ ਉਲਟਾ ਕਰਕੇ ਰੱਖ ਲਿਆ ਸੀ ਇਸ ਤਰ੍ਹਾਂ, ਅਤੇ ਇਹਦਾ ਜਿਹੜਾ ਮੂੰਹ ਹੈਗਾ ਲੈਸ ਦਾ, ਇਹ ਆਪਾਂ ਰੱਖਿਆ ਬਾਹਰ ਨੂੰ। ਅਤੇ ਜਦੋਂ ਆਪਾਂ ਇਹਨੂੰ ਉਹ ਕਰਾਂਗੇ, ਫੋਲਡ ਕਰਾਂਗੇ, ਤੁਹਾਨੂੰ ਅੱਗੇ ਦਿਖਾਉਂਦੇ ਆ ਜੀ। ਆਪਾਂ ਫੋਲਡ ਕਰਕੇ ਇਹਨੂੰ ਆਪਾਂ ਉਲਟੀ ਕਰਕੇ ਰੱਖਿਆ ਗਾ। ਆਪਾਂ ਤੁਹਾਨੂੰ ਫਿਰ ਤੋਂ ਦੱਸ ਦਿਆਂਗੇ, ਇਹਨੂੰ ਉਲਟੀ ਕਰਕੇ ਰੱਖ ਲਿਆ ਇਸ ਤਰ੍ਹਾਂ। ਆਹ ਦੇਖੋ ਜੀ, ਫਿਰ ਨਾ ਆਪਾਂ ਜਦੋਂ ਇਹਨੂੰ ਇਸ ਤਰ੍ਹਾਂ ਸਿੱਧੀ ਕਰਾਂਗੇ, ਇਸ ਤਰ੍ਹਾਂ ਇਹ ਸਿੱਧੀ ਹੋ ਜੂਗੀ। ਜਦੋਂ ਉੱਪਰੋਂ ਉਹ ਕਰਾਂਗੇ ਤੇ ਇਹਦੇ ਉੱਪਰ ਇੱਕ ਸੀਨ ਇਹਦੇ ਉੱਪਰ ਹੋਰ ਲਾ ਲਾਂਗੇ ਆਪਾਂ। ਇੱਕ ਸਾਈਡ ਤੁਹਾਨੂੰ ਆਪਾਂ ਇਹ ਕਲੀ ਪਾ ਕੇ ਦਿਖਾ ਦਿੰਨੀ ਹੈ, ਤੇ ਦੂਸਰੀ ਸਾਈਡ ਵੀ ਆਪਾਂ ਇਸ ਤਰ੍ਹਾਂ ਹੀ ਪਾਉਣੀ ਹੈ ਜਿਸ ਤਰ੍ਹਾਂ ਆਪਾਂ ਇੱਧਰਲੀ ਸਾਈਡ ਪਾਈ ਹੈਗੀ। ਤੇ ਬਿਲਕੁਲ ਇਹਦੇ ਸਿਰੇ ਸਿਰੇ ਦੇ ਉੱਤੇ ਆਪਾਂ ਇਹਨੂੰ ਫੋਲਡ ਕਰੀ ਚੱਲਾਂਗੇ ਇਸ ਤਰ੍ਹਾਂ ਤੇ ਸੀਨ ਲਾਈ ਚੱਲਾਂਗੇ। ਇਹਨੂੰ ਵਿੱਚ ਦਬਾਤਾ ਇੱਕ ਸਾਈਡ ਇਹਦੀ। ਜਿਹੜੀ ਆਪਾਂ ਬਰੀਕ ਔਰਗੈਂਜਾ ਦੀ ਲੈਸ ਲਈ ਸੀ, ਉਹ ਵਾਲੀ ਲੈਸ ਆਪਾਂ ਹੁਣ ਲਾਉਣੀ ਹੈਗੀ। ਆਪਾਂ ਚੌੜੀ ਲੈਸ ਤਾਂ ਨੀਚੇ ਨੀਚੇ ਹੀ ਲਾਈ ਹੈਗੀ। ਆਹ ਦੇਖੋ ਜੀ, ਤੇ ਲਾ ਲਿਆ। ਹੁਣ ਦੂਸਰੀ ਸਾਈਡ ਆਪਾਂ ਲਾ ਦੋਨੋਂ ਸਾਈਡ ਹੀ ਲਾਤੀ ਇਹ ਲਾ ਕੇ। ਤੇ ਹੁਣ ਜਿਹੜਾ ਆਪਾਂ ਇਹ ਤਿਆਰ ਕੀਤਾ ਸੀਗਾ ਨੀਚੇ ਘੇਰਾ, ਇਹਨੂੰ ਆਪਾਂ ਨਾ ਇਸ ਉਲਟਾ ਕਰਕੇ ਇਹਦੇ ਉੱਪਰ ਰੱਖ ਲਾਂਗੇ ਇਸ ਤਰ੍ਹਾਂ। ਉਲਟਾ ਕਰਕੇ ਇਹਦੇ ਉੱਪਰ ਉੱਪਰ ਸੀਨ ਲਾ ਦਾਂਗੇ। ਉਸ ਤੋਂ ਬਾਅਦ ਜਿਹੜੀ ਆਪਾਂ ਲੈਸ ਹੈਗੀ, ਉਹ ਲੈਸ ਦੇ ਉੱਪਰ ਵੀ ਆਪਾਂ ਸੀਨ ਲਾ ਲਾਂਗੇ। ਇੱਕ ਵਾਰ ਤਾਂ ਆਪਾਂ ਨੀਚੇ ਇੱਥੇ ਲਾਤੀ ਆਪਾਂ, ਵੀ ਉਹ ਚੰਗੀ ਤਰ੍ਹਾਂ ਦਬ ਜੇ। ਇਸ ਤਰ੍ਹਾਂ ਜਿਹੜੀ ਆਪਾਂ ਕਲੀਆਂ ਵਾਲੀ ਲੈਸ ਆ, ਉਹਨੂੰ ਵਿੱਚ ਧਿਆਨ ਨਾਲ ਇੱਕ ਸਾਈਡ ਹੀ ਆਪਾਂ ਉਹਦੇ ਮੂੰਹ ਕਰਕੇ ਰੱਖ ਲਾਂਗੇ।
ਆ ਦੇਖੋ ਜੀ, ਆਪਾਂ ਕਰ ਲਿਆ ਡਿਜ਼ਾਈਨ ਤਿਆਰ। ਤੇ ਹੁਣ ਨਾ ਇਹ ਜਿਹੜੀ ਆਹ ਵਾਲੀ, ਇਹਦੇ ਉੱਪਰ ਵੀ ਆਪਾਂ ਸੀਨ ਲਾਵਾਂਗੇ ਇੱਕ, ਤੇ ਇੱਕ ਸੀਨ ਇਹਦੇ ਨੀਚੇ ਵੀ ਲਾ ਦਾਂਗੇ ਆਪਾਂ। ਆ ਦੇਖੋ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਉੱਪਰ ਆਪਾਂ ਕਲੀਆਂ ਪਾਈਆਂ, ਨੀਚੇ ਆ ਦੇਖੋ ਆਪਾਂ ਔਰਗੈਂਜਾ ਵਾਲੀ ਲੈਸ ਰੱਖੀ ਹੈ, ਇਹਦੇ ਉੱਪਰ ਵੀ ਆਪਾਂ ਸੀਨ ਲਾ ਲਈ। ਆਪਾਂ ਥੋੜ੍ਹਾ ਜਿਹਾ ਡਿਜ਼ਾਈਨ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਸੀ ਉਹਦੇ ਨਾਲ ਥੋੜ੍ਹਾ ਜਿਹਾ ਚੇਂਜ ਕੀਤਾ ਹੈਗਾ। ਆਪਾਂ ਨੂੰ ਥੋੜ੍ਹਾ ਜਿਹਾ ਲੱਗ ਰਿਹਾ ਸੀ ਵੀ ਆਹ ਜਿਹੜੀ ਪੱਟੀ ਹੈ ਮੈਂ ਜ਼ਿਆਦਾ ਚੌੜੀ ਲਾਤੀ, ਇਸ ਕਰਕੇ ਥੋੜ੍ਹਾ ਜਿਹਾ ਸੋਹਣਾ ਘੱਟ ਲੱਗ ਰਿਹਾ ਸੀ। ਚੀਜ਼ ਨੂੰ ਸੋਹਣਾ ਲੱਗਣਾ ਵੀ ਜ਼ਰੂਰੀ ਹੁੰਦਾ, ਇਸ ਲਈ ਮੈਂ ਥੋੜ੍ਹੀ ਜਿਹੀ ਚੇਂਜ ਕੀਤਾ ਗਾ। ਜਿਹੜੀ ਚੀਜ਼ ਚੇਂਜ ਕੀਤੀ ਉਹ ਮੈਂ ਤੁਹਾਨੂੰ ਨਹੀਂ ਦਿਖਾਈ। ਆਹ ਮੈਂ ਪੱਟੀ ਘੱਟ ਕਰ ਲਈ ਸੀ ਜੀ, ਤੇ ਜਿਹੜੀ ਪੱਟੀ ਦੀ ਯਾਨੀ ਕਿ ਜਿਹੜੀ ਮੈਂ ਸਿਰੇ ਦੇ ਉੱਤੇ ਆਹ ਵਾਲੀ ਲੈਸ ਲਾਈ ਸੀ, ਇਹਨੂੰ ਥੋੜ੍ਹਾ ਜਿਹਾ ਮੈਂ ਉੱਪਰ ਰੱਖ ਕੇ ਵਿਚਕਾਰ ਰੱਖ ਕੇ ਇਸ ਤਰ੍ਹਾਂ ਲਾਤਾ। ਤੇ ਆਹ ਪੱਟੀ ਆਪਾਂ ਘੱਟ ਚੌੜੀ ਕਰਤੀ, ਇਹ ਸਿਰਫ ਆਪਾਂ ਹੁਣ ਦੋ ਇੰਚ ਚੌੜੀ ਹੈ ਆਪਣੀ ਪੱਟੀ। ਪਹਿਲਾਂ ਇਹ ਤਿੰਨ ਇੰਚ ਚੌੜੀ ਸੀ, ਹੁਣ ਆਪਾਂ ਇਹ ਦੋ ਇੰਚ ਹੀ ਰੱਖੀ ਇਹ ਪੱਟੀ। ਤੇ ਨੀਚੇ ਵੀ ਆਪਾਂ ਜਿਹੜੀ ਇਹਦੀ ਪੱਟੀ ਦੇ ਉੱਪਰ ਜਿਹੜੀ ਲੈਸ ਰੱਖੀ ਸੀ, ਇੱਕ ਵਾਰੀ ਇਹਦੇ ਵਿਚਕਾਰ ਆਪਾਂ ਇੱਥੇ ਰੱਖਤੀ। ਜਦੋਂ ਇਹ ਪੱਟੀ ਚੌੜੀ ਕੀ ਘੱਟ ਕੀਤੀ ਤੇ ਆਪਣੇ ਇੱਧਰ ਸਪੇਸ ਜ਼ਿਆਦਾ ਰਹਿ ਗਈ ਸੀ, ਇਸ ਕਰਕੇ ਇਹ ਲੈਸ ਇੱਥੇ ਰੱਖਤੀ। ਤੇ ਜਿਹੜੀ ਆਹ ਵਾਲੀ ਲੈਸ ਸੀ ਇੱਧਰਲੀ, ਉਹ ਆਪਾਂ ਨੀਚੇ ਰੱਖ ਲਈ। ਤੇ ਇਹਨੂੰ ਆਪਾਂ ਨਾ ਵੀ ਯਾਨੀ ਕਿ ਦੋ ਇੰਚ ਦੀ ਕਰਤਾ ਪੱਟੀ ਨੂੰ। ਤੇ ਦੇਖੋ ਜੀ, ਆਪਣਾ ਇਹ ਡਿਜ਼ਾਈਨ ਕਿੰਨਾ ਸੋਹਣਾ ਬਣ ਗਿਆ। ਤੁਸੀਂ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਬਣਾ ਸਕਦੇ ਹੋ। ਆਪਾਂ ਇਹਦੇ ਨਾਲ ਸਲਵਾਰ ਦਾ ਡਿਜ਼ਾਈਨ ਵੀ ਬਣਾਵਾਂਗੇ, ਸਲਵਾਰ ਤੇ ਵੀ ਡਿਜ਼ਾਈਨ ਕਰਾਂਗੇ, ਉਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਤੁਸੀਂ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ। ਤੇ thank you ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। Bye bye.